ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਭਾਰਤੀ ਜਨਤਾ ਪਾਰਟੀ ਤੀਜੀ ਵਾਰ ਆਪਣੀ ਸਰਕਾਰ ਸੈਂਟਰ ਦੇ ਬਣਾਉਣ ਦੇ ਵਿੱਚ ਸਫਲ ਰਹੀ ਹੈ। ਭਾਵੇਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਸੰਪੂਰਨ ਬਹੁਮਤ ਨਹੀਂ ਮਿਲਿਆ, ਲੇਕਿਨ ਫਿਰ ਵੀ ਐਨਡੀਏ ਦੇ ਤਹਿਤ ਜੇਡੀਯੂ ਅਤੇ ਟੀਡੀ ਦੇ ਨਾਲ ਮਿਲ ਕੇ ਭਾਰਤੀ ਜਨਤਾ ਪਾਰਟੀ ਨੇ ਤੀਜੀ ਵਾਰ ਆਪਣੀ ਸੈਂਟਰ ਦੇ ਵਿੱਚ ਸਰਕਾਰ ਬਣਾ ਲਈ ਹੈ। ਜਿਸ ਦੀ ਜਿਸ ਦਿਨ ਦੀ ਸਰਕਾਰ ਬਣੀ ਹੈ, ਉਸ ਦਿਨ ਤੋਂ ਲੈ ਕੇ ਹੁਣ ਤੱਕ NEET ਦੇ ਪੇਪਰ, ਯਾਨੀ ਕਿ NEET ਦਾ ਪੇਪਰ ਲੀਕ ਦਾ ਜਿਹੜਾ ਰੌਲਾ ਪਿਆ ਹੋਇਆ ਹੈ, ਵਾਰ-ਵਾਰ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਅਤੇ ਉਸ ਦੇ ਸਮਰਥਕ ਭਾਰਤੀ ਜਨਤਾ ਪਾਰਟੀ ਨੂੰ ਵਾਰ-ਵਾਰ ਜਿਹੜਾ ਹੈ ਲੋਕ ਸਭਾ ਸੰਸਦ ਦੇ ਵਿੱਚ ਜਿਹੜਾ ਹੈ ਘੇਰ ਰਹੇ ਨੇ, ਲੇਕਿਨ ਕੋਈ ਵੀ ਸਪਸ਼ਟੀਕਰਨ ਨਹੀਂ ਦਿੱਤਾ ਗਿਆ ਸੀ ਭਾਰਤੀ ਜਨਤਾ ਪਾਰਟੀ ਵੱਲੋਂ, ਕਿਉਂਕਿ ਲੋਕ ਸਭਾ ਦੇ ਸੈਸ਼ਨ ਇਹਨਾਂ ਦਿਨਾਂ ਦੇ ਵਿੱਚ ਚੱਲ ਰਹੇ ਨੇ। ਲਗਭਗ ਸੱਠ ਤੋਂ ਵੀ ਜ਼ਿਆਦਾ ਵਾਰ ਪੇਪਰ ਲੀਕ ਹੋਇਆ ਹੈ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ ਦੌਰਾਨ। ਚੌਵੀ ਲੱਖ ਜਿਹੜੇ ਵਿਦਿਆਰਥੀ ਨੇ, ਉਹਨਾਂ ਦੇ ਫਿਊਚਰ ਦੇ ਨਾਲ, ਉਹਨਾਂ ਦੇ ਭਵਿੱਖ ਦੇ ਨਾਲ ਖਿਲਵਾੜ ਕੀਤਾ ਗਿਆ ਹੈ। ਜਿਹੜੇ ਮਿਹਨਤ ਕਰਦੇ ਨੇ, ਜਿਹੜੇ ਕੋਚਿੰਗਸ ਲੈਂਦੇ ਨੇ, ਜਿਹੜੇ ਲੱਖਾਂ ਰੁਪਏ ਖਰਚਦੇ ਨੇ ਡਾਈਟ ਜਾ ਕੇ, ਕੋਚਿੰਗ ਸੈਂਟਰਸ ਜਾ ਕੇ, ਉਹਨਾਂ ਦੀਆਂ ਭਾਵਨਾ ਦੇ ਨਾਲ ਭਾਰਤੀ ਜਨਤਾ ਪਾਰਟੀ ਨੇ ਬੜਾ ਵੱਡਾ ਖਿਲਵਾੜ ਕੀਤਾ ਹੈ। ਇਹ ਇਲਜ਼ਾਮ ਵਾਰ-ਵਾਰ ਲਗਾਏ ਗਏ ਨੇ। ਵਿਰੋਧੀ ਧਿਰ ਦੇ ਨੇਤਾ ਜਿਹੜੇ ਇਸ ਟਾਈਮ ਬੜੇ ਸਟਰੋਂਗ ਚੱਲ ਰਹੇ ਨੇ, ਰਾਹੁਲ ਗਾਂਧੀ, ਉਹਨਾਂ ਨੇ ਕਿਹਾ ਕਿ ਭਾਰਤੀ ਜਨਤਾ ਪਾਰਟੀ ਸਾਨੂੰ ਇਸ ਗੱਲ ਦਾ ਜਵਾਬ ਦੇਵੇ ਕਿ ਐਨੀ ਮਜ਼ਬੂਤ ਕਸਟਡੀ ਦੇ ਵਿੱਚ ਵੀ ਪੇਪਰ ਕਿਉਂ ਲੀਕ ਹੋ ਜਾਂਦਾ ਹੈ। ਇਸ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਐਕਸ਼ਨ ਦੇ ਵਿੱਚ ਆਈ ਹੈ। ਉਸ ਨੇ ਹੁਕਮ ਦਿੱਤੇ ਨੇ ਕਿ ਵੈਰੀਫਿਕੇਸ਼ਨ ਕੀਤੀ ਜਾਵੇ NEET ਦਾ ਪੇਪਰ ਜਿਹੜਾ ਲੀਕ ਹੋਇਆ ਹੈ। ਅੱਜ CBI ਨੇ ਇੱਕ ਬੜੀ ਵੱਡੀ ਕਾਰਵਾਈ ਕੀਤੀ ਹੈ। ਜਿਹੜਾ NEET ਦੇ ਪੇਪਰ ਦਾ ਮਾਸਟਰਮਾਈਂਡ ਸੀ ਅਮਰ ਸਿੰਘ ਧਨਬਾਦ, ਝਾਰਖੰਡ ਦੇ ਵਿੱਚੋਂ CBI ਨੇ ਅਰੈਸਟ ਕਰ ਲਿਆ ਹੈ ਅਤੇ ਉੱਥੋਂ ਦੇ ਦੋ ਹੋਰ ਮੁਸਲਮ, ਇੱਕ ਪ੍ਰਿੰਸੀਪਲ ਅਤੇ ਇੱਕ ਵਾਈਸ ਪ੍ਰਿੰਸੀਪਲ, ਜਿੱਥੇ ਆਯੋਜਨ ਕੀਤਾ ਜਾਂਦਾ ਸੀ ਜਾਂ ਜਿੱਥੇ NEET ਦਾ ਪੇਪਰ ਕਰਵਾਇਆ ਜਾਂਦਾ ਸੀ, ਉਹ ਵੀ ਝਾਰਖੰਡ ਦੇ ਵਿੱਚੋਂ ਧਨਬਾਦ ਦੇ ਨਾਲ ਜਿਹੜੇ ਨੇ ਉਹਨਾਂ ਦੀ ਇਨਵੋਲਵਮੈਂਟ ਹੈ। ਇਸ ਨੂੰ ਲੈ ਕੇ ਸੀਬੀਐਸਈ ਨੇ ਬੜਾ ਵੱਡਾ ਛਾਪਾ ਮਾਰਿਆ, ਧਨਬਾਦ ਸਿੰਘ ਨੂੰ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰ ਕਰਨ ਤੋਂ ਬਾਅਦ ਉਹ ਹੁਣ ਪੁਲਿਸ ਦੀ ਕਸਟਡੀ ਦੇ ਵਿੱਚ ਨੇ ਅਤੇ ਸੀਬੀਆਈ ਨੇ ਰਿਮਾਂਡ ਲੈ ਕੇ ਅਦਾਲਤ ਤੋਂ ਅੱਜ ਤੋਂ ਜਿਹੜੀ ਹੈ ਉਸ ਦੀ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਹੈ ਕਿ ਇਸ ਸਰਗਨਾ ਤੇ ਜਿਹੜਾ ਹਰ ਵਾਰ ਪੇਪਰ ਲੀਕ ਹੁੰਦਾ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਉਸ ਦੀ ਵੀਡੀਓ ਵੀ ਵਾਇਰਲ ਹੋਏ ਸੀ। ਉਹਨੇ ਕਿਹਾ ਜਿਹੜੀ ਸੈਂਟਰ ਸਰਕਾਰ ਹੈ, ਭਾਰਤੀ ਜਨਤਾ ਪਾਰਟੀ ਦੀ ਸਰਕਾਰ, ਮੇਰਾ ਕੁਝ ਨਹੀਂ ਕਰ ਸਕਦੀ, ਮੇਰਾ ਕੁਝ ਨਹੀਂ ਵਿਗਾੜ ਸਕਦੀ, ਮੈਂ ਆਉਣ ਵਾਲੇ ਦਿਨਾਂ ਦੇ ਵਿੱਚ ਇਵੇਂ ਹੀ ਕਰਦਾ ਰਵਾਂਗਾ। ਉਹਨਾਂ ਨੇ ਕਿਹਾ ਕਿ ਹਰੇਕ ਚੀਜ਼ ਜਿਹੜੀ ਹੈ ਵਿਕਾਊ ਹੈ, ਉੱਪਰ ਤੋਂ ਲੈ ਕੇ ਹੇਠਾਂ ਤੱਕ, ਹੇਠਾਂ ਤੋਂ ਲੈ ਕੇ ਉੱਪਰ ਤੱਕ ਸਾਰੇ ਪੇਪਰ ਲੀਕ ਕਰਾਉਣ ਦੇ ਵਿੱਚ ਮਿਲੇ ਹੁੰਦੇ ਨੇ। ਉਹਨਾਂ ਨੇ ਕਿਹਾ ਪੁਖਤਾ ਮੇਰੇ ਸਬੂਤ ਵੀ ਨੇ, ਲੇਕਿਨ ਉਹ ਪੁਲਿਸ ਦੀ ਕਸਟਡੀ ਦੇ ਵਿੱਚ ਨਹੀਂ ਸੀ, ਉਹ ਅੰਡਰਗਰਾਉਂਡ ਛਿਪੇ ਹੋਏ ਸੀ। ਲੇਕਿਨ ਅੱਜ ਸੀਬੀਆਈ ਅਤੇ ਵਿਜੀਲੈਂਸ ਬਿਊਰੋ ਨੇ ਛਾਪੇ ਮਾਰ ਕਰਦੇ ਹੋਏ ਧਨਬਾਦ, ਅਮਨ ਸਿੰਘ ਧਨਬਾਦ ਜੋ ਝਾਰਖੰਡ ਤੋਂ, ਉਸ ਨੂੰ ਅਰੈਸਟ ਕਰ ਲਿਆ ਹੈ ਅਤੇ ਬਣਦੀ ਕਾਰਵਾਈ ਰਾਹੁਲ ਗਾਂਧੀ ਦੇ ਵਾਰ-ਵਾਰ ਰੌਲਾ ਪੈਣ ਤੇ ਉਹ ਕਰ ਦਿੱਤੀ ਗਈ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਚੌਵੀ ਲੱਖ ਜਿਹੜੇ ਵਿਦਿਆਰਥੀ ਨੇ, ਜਿਹੜੇ ਹਰ ਸਾਲ ਪੇਪਰ ਦਿੰਦੇ ਨੇ NEET ਦਾ, ਕੀ ਉਹਨਾਂ ਦੀਆਂ ਭਾਵਨਾਵਾਂ ਦੇ ਨਾਲ ਖਿਲਵਾੜ ਅੱਗੇ ਤੋਂ ਨਹੀਂ ਹੋਵੇਗਾ? ਕੀ ਇਸ ਤਰ੍ਹਾਂ ਦੀਆਂ ਘਟਨਾਵਾਂ ਅੱਗੇ ਨਹੀਂ ਹੋਣਗੀਆਂ? ਕੀ ਇਸ ਗੱਲ ਦੀ ਗਰੰਟੀ ਦਿੰਦੀ ਹੈ ਭਾਰਤੀ ਜਨਤਾ ਪਾਰਟੀ? ਇਹ ਵਾਰ-ਵਾਰ ਸਵਾਲ ਪੁੱਛ ਰਹੇ ਨੇ ਸੰਸਦ ਭਵਨ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਅਤੇ ਉਸ ਦੇ ਸਾਂਸਦ।